ਐਲ ਸੀ ਡੀ ਲੱਗੀ ਨੂੰ ਛੇ ਸਾਲ ਹੋ ਗਏ ਤੇ ਲਿਫਾਫਾ ਨਹੀਂ ਲਾਇਆ, ਵੇਖ ਲਓ। ਕਾਗਜ਼ ਲਾ ਦਈਏ ਕਿ ਰਹਿਣ ਦਈਏ? ਨਹੀਂ। ਹੁਣ ਐਲ ਸੀ ਡੀ ਕਿੰਨੀ ਸਾਫ਼ ਦਿਸਦੀ ਹੈ ਨਾ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ ਤੇਰਾਂ ਅਕਤੂਬਰ, ਵੀਹ ਅਕਤੂਬਰ ਦੀ ਦੀਵਾਲੀ ਹੈ। ਸੋ ਅੱਜ ਤੇਰਾਂ ਤਰੀਕ ਹੋ ਗਈ ਹੈ, ਸੱਤ ਦਿਨ ਰਹਿ ਗਏ ਆ, ਛੇ ਹੀ ਰਹਿ ਗਏ ਅੱਜ ਦਾ ਗਿਆ। ਸੋ ਅੱਜ ਜਿਹੜਾ ਘਰੇ ਵਿਹਲੇ ਆ, ਕੱਲ੍ਹ ਸਾਰੀ ਦਿਹਾੜੀ ਬਿਜ਼ੀ ਰਹੇ ਤੇ ਅੱਜ ਆਪਾਂ ਆਪਣੇ ਕਮਰੇ ਦੀ ਸਫਾਈ ਕਰਦੇ ਹਾਂ। ਅੱਜ ਕਮਰੇ ਦਾ ਬੈੱਡ ਘੁਮਾ ਕੇ ਦੂਸਰੇ ਪਾਸੇ ਕਰਨਾ ਤੇ ਸਾਰੀ ਸਫਾਈ। ਸੀਮਾ ਕਹਿੰਦੀ ਅੱਜ ਸਫਾਈ ਕਰਾਓ, ਤੇ ਆ ਕਮਰੇ ਦੀ ਸਫਾਈ ਕਰਦੇ ਹਾਂ। ਬੈੱਡ ਬਦਲ ਕੇ ਘੁਮਾ ਕੇ ਇੱਧਰ ਕਰ ਦੇਣਾ, ਇੱਧਰ ਲਾਵਾਂਗੇ ਨਾ, ਇੱਧਰ ਲਾ ਦਾਂਗੇ ਨਾ। ਉਧਰ ਚੱਕ ਦੇ ਚਾਦਰ, ਗੱਦੇ ਵੀ ਚੱਕ ਦੇ, ਵਿੱਚੋਂ ਭਰਿਆ ਹੋਊਗਾ ਇਹ। ਉਹ ਪਾਟ ਗਿਆ ਮੈਨੂੰ ਲੱਗਦਾ ਗੱਦਾ,
ਹੂੰ ਹੂੰ ਨਹੀਂ ਚੱਲ ਹੌਲੀ ਚੱਕੋ,
ਉਹ ਕੰਮ ਨੁਕਸਾਨ ਹੋ ਚੱਲਿਆ ਸੀ। ਸੋਹਣੇ ਨੂੰ ਚੱਕ ਕੇ ਗੱਦਿਆਂ ਨੂੰ। ਇੱਧਰ ਟੀਵੀ ਚੱਲ ਰਿਹਾ ਨਾਲ ਨਾਲ। ਉਹ ਧੁੱਪੇ ਰੱਖ ਕੇ ਉਹਨੇ।
ਹੌਲੀ ਚੱਕੋ।
ਸਮਰ ਦੇ ਸਰਬੱਤ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਪੂਰਾ ਚੇਂਜ ਕਰ ਦੇਣਾ ਨਕਸ਼ਾ। ਆਉਣਗੇ ਦੋ ਵਜੇ, ਤਿੰਨ ਘੰਟੇ ਪਏ ਆ, ਗਿਆਰਾਂ ਵੱਜ ਗਏ ਆ। ਸੋ ਹੁਣ ਕਰਦੇ ਆ ਕੰਮ ਸ਼ੁਰੂ। ਪ੍ਰਸ਼ਾਦਾ ਪਾਣੀ ਛਕ ਲਿਆ ਤੇ ਪ੍ਰਸ਼ਾਦਾ ਪਾਣੀ ਛਕ ਲਿਆ। ਹੁਣ ਘਰੇ ਕੰਮ ਵੀ ਕਰਨਾ ਚਾਹੀਦਾ। ਅੱਜ ਵਿਹਲੇ ਆ ਤੇ ਅੱਜ ਆਪਾਂ ਦੀਵਾਲੀ ਦੀਆਂ ਸਫਾਈਆਂ ਕਰਦੇ ਆ। ਇਹਨੂੰ ਧੁੱਪੇ ਰੱਖ ਕੇ ਆਉਂਦੇ ਆ। ਭਾਰਾ ਬਹੁਤ ਆ ਇਹ ਤਾਂ ਗੱਦਾ। ਇਹਨਾਂ ਨੂੰ ਧੁੱਪ ਲਵਾਉਂਦੇ ਆ। ਸ਼ਾਮ ਨੂੰ ਮੰਜਾ ਵੀ ਬਣਾਉਣਾ। ਇਹ ਸੁੱਕ ਗਿਆ, ਇਹਨੂੰ ਰੰਗ ਕੀਤਾ ਸੀ ਕੱਲ੍ਹ। ਇਹ ਸ਼ਾਮ ਨੂੰ ਇਹਨੂੰ ਵਧੀਆ ਬਣਾ ਦੇਣਾ। ਨਵੀਂ ਪੱਟੀ ਲਿਆਂਦੀ ਪਈ ਹੈ, ਇਹਨੂੰ ਬੁਣ ਕੇ ਵਧੀਆ ਬਣਾ ਦੇਣਾ। ਨਿੱਕਾ ਜਿਹਾ ਮੰਜਾ ਬਣ ਗਿਆ। ਮਿੱਟੀ ਦੇਖੋ ਕਿੰਨੀ ਆ ਗਈ। ਓ ਇੰਨੀ ਮਿੱਟੀ
ਪੈਰਾਂ ਨਾਲ ਹੁੰਦੀ ਹੈ ਜਵਾਕ ਦੇ ਜੇ ਥੱਲੋਂ ਉੱਪਰ ਚੜ੍ਹਦੇ ਨੇ, ਵਿੱਚ ਫਸ ਜਾਂਦੀ ਗੱਦੀ।
ਪੈਰਾਂ ਨੂੰ ਆਉਂਦੀ। ਚਲੋ ਚੱਕੋ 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 ਫਿਰ। ਏਸੀ ਵੀ ਖੋਲਣਾ ਕਿ
ਝਾੜਿਆ ਸੀ ਗੱਦਾ।
ਏਸੀ ਖੋਲਣਾ?
ਏਸੀ ਕਾ ਦੱਸੋ।
ਚਲੋ ਆ ਸੀਸਾ ਇੱਥੇ ਇੱਥੇ ਲਾਵਾਂਗੇ, ਇੱਥੇ ਐ ਨੂੰ। ਆ ਬੈੱਡ ਇੱਥੇ ਆ ਜਾਊਗਾ, ਠੀਕ ਹੈ। ਤੇ ਆਪਾਂ ਇੱਥੇ ਖੜ ਕੇ ਦਮਾਲਾ ਬੰਨਿਆ ਕਰਾਂਗੇ, ਚੜ੍ਹਦੇ ਵੱਲ ਨੂੰ ਮੂੰਹ ਕਰਕੇ ਚੰਗਾ ਹੁੰਦਾ।
ਨਹੀਂ, ਫਿਰ ਅਲਮਾਰੀ ਕਿੱਥੇ ਲਾਉਂਗੇ? ਨਾਲ ਉਹਦੇ।
ਅਲਮਾਰੀ ਉਹਦੇ ਨਾਲ ਉੱਥੇ ਪਰਲੇ ਪਾਸੇ।
ਚੜ੍ਹਦੇ ਨੂੰ ਮੂੰਹ ਕਰਕੇ ਦਮਾਲਾ ਬੰਨੀ ਚੰਗਾ ਹੁੰਦਾ। ਵਹਿਮਾਂ 'ਚ ਨਹੀਂ ਪੈਣਾ ਹੁੰਦਾ, ਮਜ਼ਾਕ ਕਰ ਰਿਹਾ ਮੈਂ ਤਾਂ, ਕਿਤੇ ਸੱਚ ਹੀ ਸਮਝ ਲਓ, ਮਜ਼ਾਕ ਕਰ ਰਿਹਾ। ਝਾੜੂ ਕੱਢ ਪਹਿਲੇ ਇੱਥੇ, ਝਾੜੂ ਕੱਢ ਆ ਜੀ, ਝਾੜੂ ਕੱਢ ਦੇ ਆ ਜਦੋਂ ਉਦੋਂ।
ਚੱਲ ਫਿਰ ਫੇਰ ਲਾ ਲਾਂਗੇ।
ਇਹਦੇ ਵਿੱਚੋਂ ਸਮਾਨ ਕੱਢਣਾ ਹੈ ਕਿ?
ਦੇਖਦੇ ਆ, ਜੇ ਨਾ ਹੋਇਆ ਤਾਂ ਕੱਢ ਲਾਂਗੇ, ਜੇ ਹੋਵੇ ਤਾਂ ਮਾਰੀ ਦੋ ਜਣੇ।
ਦੋਸਤੋ, ਗਰਮੀ ਲੱਗ ਰਹੀ ਹੈ, ਏਸੀ ਛੱਡਦੇ ਹਾਂ।
ਪੱਖਾ ਛੱਡ ਲੋ।
ਨਹੀਂ ਨਹੀਂ, ਮਿੱਟੀ ਡਾਊਗਾ ਪੱਖਾ, ਏਸੀ ਦੇ ਏਸੀ ਕਿਹੜਾ ਮਿੱਟੀ ਡਾਊਗਾ, ਏਸੀ ਠੰਡੀ ਠੰਡੀ ਹਵਾ ਦਊਗਾ। ਆ ਵੀ ਸਹੀ ਕਰਾਉਣਾ ਸੀ ਮੈਂ ਆਪਾਂ, ਰੰਗ ਰੁੰਗ ਜਿਹਾ ਕਰਵਾ ਕੇ ਨਾ। ਇਹ ਤੇੜ ਆ ਗਈ ਸੀ ਪਰਲੀ ਕੰਧ ਨੂੰ।
ਬੜੀ ਮਿੱਟੀ ਹੋ ਗਈ। ਵਨ ਰੁਪੀਸ, ਵਨ ਰੁਪੀਸ ਲੱਭਿਆ ਮੈਨੂੰ, ਵਨ ਰੁਪੀਸ ਲੱਭਿਆ।
ਸੋ ਗੁਰਮੁਖ ਪਿਆਰੇ, ਹੁਣ ਡੈਡੀ ਆ ਗਿਆ, ਡੈਡੀ ਨੂੰ ਰੋਟੀ ਖਵਾ ਕੇ ਰੋਟੀ ਖਵਾ ਕੇ ਡੈਡੀ ਨੂੰ ਫੇਰ ਕਰਾਂਗੇ ਸਫਾਈ। ਹੁਣ ਕਮਰਾ ਠੰਡਾ ਹੋ ਜੂ ਉਦੋਂ ਨੂੰ। ਸਫਾਈ ਵੀ ਕਮਰਾ ਠੰਡਾ ਕਰਕੇ ਕਰਦੇ ਆ। ਵੇਖ ਲਓ ਹਾਲ, ਕੋਈ ਹਾਲ ਹੈ? ਆ ਝਾੜੂ ਇੱਥੇ ਛੱਡਤੀ ਹੁਣ।
ਤੇ ਫਿਰ ਕੀ ਹੈ, ਹੋਰ ਕੱਢਣੀ ਪਊਗੀ ਜੇ ਤਾਂ।
ਇੱਧਰ ਭਗਵਾਨ ਦੀ ਫੋਟੋ ਆ ਗਈ, ਭਗਵਾਨ ਰਾਖਸ਼ ਨੂੰ ਮਾਰ ਰਿਹਾ ਹੈ। ਹੁਣ ਬਦਲੂਗੀ ਫੋਟੋ, ਇਹ ਬਦਲ ਗਈ, ਬਦਲ ਗਈ, ਬਦਲ ਜਾ। ਸਵਾ ਗਿਆਰਾਂ ਹੋ ਗਏ, ਹਜੇ ਨਹੀਂ ਬਦਲਦੀ, ਬਦਲ ਗਈ। ਰੋਟੀ ਫੜਾ ਕੇ ਆਉਂਦੇ ਹਾਂ ਡੈਡੀ ਨੂੰ, ਪ੍ਰਸ਼ਾਦਾ ਛਕਾ ਕੇ ਆਉਂਦੇ ਹਾਂ, ਵਿੱਚ ਰੱਖ ਦੇ। ਦਾਲ, ਸਬਜ਼ੀ, ਦਹੀਂ, ਚਾਰ, ਪਾਣੀ, ਲੱਸੀ, ਪਾਣੀ ਕਿ ਲੱਸੀ ਸੀਮਾ? ਲਓ ਵੀ ਗੁਰਮੁਖ ਪਿਆਰਿਓ, ਹੁਣ ਚਾਹ ਛਕ ਲਈ ਹੈ, ਹੁਣ ਰੈਡੀ ਆ, ਹੁਣ ਲੱਗਦੇ ਆ ਸਫਾਈ, ਚੇਂਜਿੰਗ ਕਰਦੇ ਆ ਰੂਮ ਦੀ ਸਾਰੀ। ਬੈੱਡ ਭਾਰਾ ਵਾਲਾ ਤੇ ਘੜੀਸੇ ਤੋਂ ਹੁੰਦਾ ਨਹੀਂ ਐ ਇਹਨੂੰ। ਇਹਦਾ ਸਮਾਨ ਕੱਢਾਂਗੇ ਹੁਣ, ਇਹਨੂੰ ਸਮਾਨ ਕੱਢਾਂਗੇ ਸਾਰਾ ਬਾਹਰ।
ਇੱਥੇ ਸੀ।
ਇੱਥੇ ਕੱਢ ਦੇ ਸਾਰਾ ਸਮਾਨ ਬਾਹਰ।
ਥੋੜੀ ਸਹੀ ਵਾਰ ਨਾਲੇ
ਕਿੰਨਾ ਸਮਾਨ ਸਾਂਭ ਰੱਖਿਆ ਤੁਸੀਂ, ਹਨਾ?
ਸਾਂਭਣ ਵਾਲਾ ਹੀ ਤਾਂ ਸਾਂਭਿਆ।
ਆਹ ਦੇਖ ਕਿੰਨਾ ਕੁਛ ਸਾਂਭ ਰੱਖਿਆ, ਕੰਬਲ ਕੁੰਬਲ ਜਿਹੇ। ਕੀ ਕਰਨੇ ਆ ਕੰਬਲ ਜੇ? ਪੱਖੀਆਂ ਦੇਖੋ, ਪੱਖੀਆਂ ਤੁਹਾਨੂੰ ਦਿਖਾਉਂਦੇ ਹਾਂ ਅੱਜ ਪੱਖੀਆਂ। ਅੱਜ ਪੁਰਾਣਾ ਖਜ਼ਾਨਾ ਕੱਢਿਆ ਬਾਹਰ, ਦੇਖੋ ਪੱਖੀਆਂ। ਆ ਏਸੀਆਂ ਤੋਂ ਪਹਿਲਾਂ, ਕੂਲਰਾਂ ਤੋਂ ਪਹਿਲਾਂ ਐ ਹਵਾ ਲੈਂਦੇ ਹੁੰਦੇ ਸੀ। ਐ ਆਹਾ ਹਾ ਹਾ। ਆ ਜਿਹੜੇ ਹੁਣ ਬੱਚੇ ਆ, ਹੁਣ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਵਿਚਾਰਿਆਂ ਨੂੰ ਪੱਖੀਆਂ। ਅਸੀਂ ਵੀ ਲੈਂਦੇ ਰਹੇ ਹਵਾ ਪੱਖੀਆਂ ਨਾਲ, ਜਦੋਂ ਆਪਣੇ ਪਿੰਡ ਲਾਈਟ ਚਲੀ ਜਾਂਦੀ ਸੀ। ਇੰਨੀਆਂ ਸਾਂਭ ਰੱਖੀਆਂ ਪੱਖੀਆਂ।
ਸਾਰਿਆਂ ਨਹੀਂ ਆਵੇ
ਸੀਮਾ ਲੈ ਕੇ ਆਈ ਸੀ।
ਦਾਲ।
ਆਹ ਕੀ ਰੱਖ ਰੱਖਿਆ?
ਉਹ ਗ੍ਰਾਈਂਡਰ ਦਾ ਇਹ ਛੱਡ ਸੀ, ਛੜਿਆ ਹੋਇਆ ਹੈ।
ਇਹ ਖਰਾਬ ਆ ਹਨਾ? ਵੈਸੇ ਤਾਂ ਵਧੀਆ ਇਹ। ਕੀ ਕਰਨਾ ਹੁੰਦਾ, ਤੜਕਾ ਕੁੱਟਣ ਵਾਲਾ,
ਹੂੰ, ਗੰਢੇ ਗੁੰਡੇ ਕਰਦੇ ਨੇ।
ਗੰਢੇ ਰਗੜਨ ਵਾਲਾ? ਹਾਂ, ਫਰਨੈਲ ਦੀ ਗੋਲੀ ਪਈ। ਦੇਖੋ ਦਰੀਆਂ ਹੱਥ ਨਾਲ ਕੱਢੀਆਂ ਹੋਈਆਂ ਹਨਾ, ਹੱਥ ਨਾਲ ਕੱਢੀਆਂ ਨੇ, ਹੱਥ ਨਾਲ ਕੱਢੀਆਂ ਹੋਈਆਂ ਦਰੀਆਂ। ਪਿਆਰੇ ਇੱਕ ਖਾਲੀ ਕਰਤਾ ਤੇ ਆ ਵੇਖੋ ਦੂਸਰਾ ਲੋਈਆਂ, ਦੂਸਰਾ ਦੂਸਰਾ ਬੈੱਡ ਖਾਲੀ ਕਰਨੇ ਆ। ਲੋਈਆਂ ਲੋਈਆਂ ਵੇਚ ਆ ਜਾ।
ਹੂੰ
ਆ ਬਾਹਰ ਕੱਢੋ ਲੋਈ। ਗੁਰਮੁਖ ਪਿਆਰਿਓ, ਅੱਜ ਸਫਾਈ ਕੀਤੀ ਹੈ ਐਲ ਸੀ ਡੀ ਲੱਗੇ ਨੂੰ। ਐਲ ਸੀ ਡੀ ਲੱਗੇ ਨੂੰ ਛੇ ਸਾਲ ਹੋ ਗਏ ਤੇ ਲਿਫਾਫਾ ਨਹੀਂ ਲਾਇਆ। ਵੇਖ ਲਓ, ਕਾਗਜ਼ ਲਾ ਦਈਏ ਕਿ ਰਹਿਣ ਦਈਏ? ਸਾਫ ਸਾਫ ਪਈ ਹੈ ਵੈਸੇ,
ਹੂੰ ਰਹਿਣ ਦੋ, ਲੱਗਿਆ ਰਹਿਣ ਦੋ।
ਹੁਣ ਹੁਣ ਤਾਂ ਲਹਿ ਗਿਆ।
ਉਹ ਫਿਰ ਨਾ ਸਕਰੀਨ ਤੇ ਵਧੀਆ ਦਾਗ ਜਿਹੀ ਨਹੀਂ ਬਣਦੀ।
ਗੁਰਮੁਖ ਪਿਆਰਿਓ, ਛੇ ਸਾਲ ਹੋ ਗਏ ਐਲ ਸੀ ਡੀ ਲੱਗੇ ਨੂੰ ਤੇ ਛੇ ਸਾਲਾਂ ਬਾਅਦ ਲਾ ਰਹੇ ਹਾਂ ਲਿਫਾਫਾ। ਆ ਕੀ ਇਹਨੂੰ ਕਹਿੰਦੇ ਕਾਗਜ਼।
ਨਵਾਂ ਲੈਮੀਨੇਸ਼ਨ ਕਰਾ ਦਾਂਗੇ।
ਇਹ ਐਲ ਸੀ ਡੀ ਦਾ ਤਾਂ ਨਹੀਂ ਕਿਤੇ ਲਿਫਾਫਾ?
ਹੈ?
ਐਲ ਸੀ ਡੀ ਦਾ ਤਾਂ ਨਹੀਂ ਕਿਤੇ ਲਿਫਾਫਾ?
ਐਲ ਸੀ ਡੀ ਦਾ ਨਹੀਂ।
ਸਕਰੀਨ ਦਾ ਤਾਂ ਨਹੀਂ ਗਾ ਕਿਤੇ? ਮੈਂ ਤਾਂ ਪੱਟਤਾ ਫਿਰ। ਦੇਖੋ ਕਿੰਨੀ ਸਾਫ਼ ਨਿਕਲ ਗਈ। ਐਵੇਂ ਦੀ ਸੀ, ਐਵੇਂ ਦੀ ਨਿਕਲ ਗਈ। ਹੁਣ ਐਲ ਸੀ ਡੀ ਕਿੰਨੀ ਸਾਫ਼ ਦਿਸਦੀ ਹੈ ਨਾ। ਸਾਰੇ ਲਾਹ ਦੇ ਕਾਗਜ਼ ਕੂਗਜ਼ ਜੇ ਆਪਾਂ। ਗੁਰਮੁਖ ਪਿਆਰੇ, ਸਫਾਈ ਕਰਤੀ, ਹੁਣ ਸਮਰੂ ਨਹੀਂ ਆ ਗਏ।
ਕਰ ਵੀ ਦਿੱਤਾ। ਸਮਰ ਕਹਿੰਦਾ ਸੀ ਦੋ ਵਜੇ ਲੱਗੋ, ਡੇਢ ਵਜੇ।
ਕਿਵੇਂ ਲੱਗਿਆ ਕਮਰਾ? ਜਚਾਤਾ ਇੱਧਰ ਸੋਫੇ ਲਾਤੇ, ਅਲਮਾਰੀ, ਸੀਸਾ, ਬੈੱਡ, ਚਾਦਰ ਵਿਛਾਉਣੀ ਹੈ ਹਜੇ। ਇੱਧਰ ਥਾਂ ਖਾਲੀ ਛੱਡ ਲੈ।
ਟੀਵੀ ਇੱਥੇ ਹੀ ਲਾਉਣਾ? ਸਹੀ ਹੈ।
ਨਹੀਂ, ਉੱਥੇ ਸਹੀ ਹੈ।
ਪਿੱਛੇ ਖਾਲੀ ਪਿਆ।
ਇੱਥੇ ਫਿਰ ਬੋਰਡ ਹੈ ਨਹੀਂ ਨਾ ਲਾਈਟ ਵਾਲਾ। ਗੁਰਮੁਖ ਪਿਆਰਿਓ, ਟਾਈਮ ਹੋ ਗਿਆ ਸਵਾ ਅੱਠ। ਚੇਂਜ ਕਰਤਾ ਸਾਰਾ ਕੁਝ, ਇੱਧਰ ਅਲਮਾਰੀ, ਸੋਫੇ ਲਾਤੇ ਇੱਧਰ। ਸੋ ਹੁਣ ਪਹੁੰਚ ਚੁੱਕੇ ਹਾਂ ਕਮਰੇ ਦੇ ਵਿੱਚ ਤੇ ਅੱਜ ਗੰਗਾ ਨਗਰ ਗਏ ਸੀ ਸ਼ਾਮੀ, ਕੋਈ ਕੰਮ ਪੈ ਗਿਆ ਸੀ ਤੇ ਹੁਣ ਆਏ ਹਾਂ ਵਾਪਸ, ਪ੍ਰਸ਼ਾਦਾ ਛਕ ਲਿਆ। ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।